ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਕੋਹਾਲੀ ਵਿਖੇ ਬੀਤੀ ਸ਼ਾਮ ਪੁਰਾਣੀ ਰੰਜਿਸ਼ ਨੂੰ ਲੈ ਕੇ ਨੌਜਵਾਨਾਂ ਦਾ ਇੱਕ ਗਰੁੱਪ ਵੱਲੋਂ ਦੋ ਭਰਾਵਾਂ ਤੇ ਹਵਾਈ ਫਾਇਰ ਕੀਤੇ ਗਏ, ਜਿਸ ਤੇ ਕਿਸੇ ਕਿਸਮ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪੀੜਤ ਔਰਤ ਸਵਿੰਦਰ ਕੌਰ ਪਤਨੀ ਸੁੱਚਾ ਸਿੰਘ ਵਾਸੀ ਕੋਹਾਲੀ ਨੇ ਦੱਸਿਆ ਕਿ ਉਸ ਦਾ ਪੁੱਤਰ ਮਨਿੰਦਰ ਸਿੰਘ ਅੱਡੇ ਵਿੱਚ ਵੈਲਡਿੰਗ ਦੀ ਦੁਕਾਨ ਕਰਦਾ ਹੈ, ਜਦੋਂ ਦੂਸਰਾ ਪੁੱਤਰ ਪੱਪੀ ਸ਼ਹਿਰ ਵਿੱਚ ਰਹਿੰਦਾ ਹੈ ਅਤੇ ਉਹ ਵੀ ਉਸ ਨੂੰ ਮਿਲਣ ਆਇਆ ਹੋਇਆ ਸੀ, ਤਾਂ ਕੁਝ ਨੌਜਵਾਨਾਂ ਨੇ ਮਾਰਨ ਦੀ ਨੀਅਤ ਨਾਲ ਉਹਨਾਂ ਦੇ ਉੱਪਰ ਗੋਲੀਆਂ ਦਾ ਮੀਂਹ ਵਰਾ ਦਿੱਤਾ। ਉਹਨਾਂ ਦੱਸਿਆ ਕਿ ਹਮਲਾਵਰ ਸ਼ਹਿਨਾਜ਼, ਸਰਪ੍ਰੀਤ ਅਤੇ ਉਹਨਾਂ ਦੇ ਨਾਲ ਕੁਝ ਹੋਰ ਅਣਪਛਾਤੇ ਨੌਜਵਾਨਾਂ ਸਮੇਤ ਤਿੰਨ ਗੱਡੀਆਂ ਦੇ ਸਵਾਰ ਹੋ ਕੇ ਆਏ ਅਤੇ ਜੋ ਪਿਸਤੌਲ ਤੇ ਰਫਲਾਂ ਨਾਲ ਲੈਸ ਸਨ ਅਤੇ ਉਹਨਾਂ ਨੇ ਆਂਦੇ ਹੀ ਲਲਕਾਰੇ ਮਾਰੇ ਅਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਦੋਂ ਕਿ ਉਹਨਾਂ ਨੇ ਆਪਣੇ ਬਚਾਅ ਵਾਸਤੇ ਅੱਗੋਂ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ। ਹਮਲਾਵਰ ਗੱਡੀਆਂ ਵਿੱਚ ਬੈਠ ਕੇ ਉੱਥੋਂ ਫਰਾਰ ਹੋ ਗਏ।
ਮਨਿੰਦਰ ਸਿੰਘ, ਪਿੰਡ ਕੋਹਾਲੀ, ਸਨ ਸੁੱਚਾ ਸਿੰਘ।
ਮਸਲਾ ਜਿਹੜਾ ਰਾਤੀ ਤੁਹਾਡਾ ਰਾਤੀ ਗੋਲੀ ਚਲਾਈ ਗਈ।
ਮਸਲਾ ਇਹ ਇੱਕ ਮੁੰਡਾ ਚੈਨਪੁਰ ਦਾ, ਬਾਕੀ ਪਿੰਡ ਦੇ ਨੇ ਕੁਝ, ਕੁਝ ਅਣਪਛਾਤੇ ਸੀ, ਕੋਈ ਪੁਰਾਣੀ ਰੰਜਿਸ਼ ਸੀ, ਉਹ ਪੂਰਨ ਸਿੰਘ ਨਾਲ ਉਹ ਹੋ ਗਿਆ ਰਾਜੀਨਾਮਾ, ਮਸਲਾ ਹੱਲ ਹੋ ਗਿਆ ਸੀ ਪੰਚਾਇਤ 'ਚ। ਤੇ ਰਾਤੀ ਫੇਰ ਮੁੰਡੇ ਗਲ ਪਏ ਆ ਸਾਲ ਬਾਅਦ। ਤੇ ਪਹਿਲੋਂ ਵੀ ਘਰੇ ਆਏ ਦੁਪਹਿਰੇ, ਮੈਂ ਘਰ ਨਹੀਂ ਹਾਂ, ਮੈਂ ਕੰਮ ਤੇ ਹਾਂ ਵੈਲਡਿੰਗ ਆਪਣੇ ਤੇ। ਤੇ ਸ਼ਾਮੀ ਫੇਰ ਆਏ ਆ 5:30 ਦੇ ਕਰੀਬ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਗਏ ਆ।
ਕਿੰਨੀਆਂ ਗੋਲੀਆਂ ਚੱਲੀਆਂ?
15-20 ਗੋਲੀਆਂ ਚੱਲੀਆਂ। ਮੌਕੇ ਤੇ ਬਾਅਦ 'ਚ ਪੁਲਿਸ ਵੀ ਪਹੁੰਚੀ ਹੈ, ਪੁਲਿਸ ਨੇ ਕੀਤੀ ਆਪਣੀ ਕਾਰਵਾਈ। ਹਾਂਜੀ, ਆਪਣੇ ਸੀਸੀਟੀਵੀ ਵੀ ਵੀਡੀਓ ਵੀ ਆਈਆਂ ਕੈਮਰੇ ਦੀਆਂ।
ਗੋਲੀ ਚਲਾਉਂਦੇ ਨੇ?
ਹਾਂਜੀ, ਗੋਲੀਆਂ ਚਲਾਉਂਦੇ ਦੀਆਂ, ਭੱਜਦਿਆਂ ਦੀਆਂ ਗੱਡੀਆਂ ਦੇ ਵਿੱਚ, ਫੋਰਚੂਨਰ HR, ਇੱਕ ਵਰਨਾ ਗੱਡੀ ਚਿੱਟੀ, ਇੱਕ ਡਸਟਰ ਗੱਡੀ।
ਕਿੰਨੇ ਕੁ ਬੰਦੇ?
ਇਹ 8-10 ਜਾਣੇ ਤਿੰਨਾਂ ਗੱਡੀਆਂ 'ਚ ਸਵਾਰ।
ਕੀ ਮੰਗ ਕੀ ਕਰਦੇ ਜੀ ਹੁਣ ਪ੍ਰਸ਼ਾਸਨ ਤੋਂ?
ਮੰਗ ਬਸ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਕੋਲ ਇਹੋ ਮੰਗ ਹੈ ਆਪਣੀ।
ਇਹਦੇ ਕੱਲ ਨੂੰ ਬੱਚੇ ਚੁੱਕ ਕੇ ਲੈ ਜਾਣਗੇ ਸਾਡੇ। ਮਸਲਾ ਸਾਡਾ ਇਹ ਸੀ ਵੀ ਇਹ ਪਹਿਲਾਂ ਕਿਚ ਕਿਚ ਅੱਗੇ ਵੀ ਇਹੋ ਹੀ ਪਾਰਟੀ ਪਈ ਸੀ ਮੁੰਡਿਆਂ ਦੀ, ਤੇ ਉਦੋਂ ਮੇਰੇ ਘਰ ਭੰਨ ਤੋੜ ਕਰਕੇ ਗਏ। ਇਸ ਗੱਲ ਨੂੰ 1.5 ਸਾਲ ਹੋ ਗਿਆ ਏ। ਉਦੋਂ ਮੇਰਾ ਵੱਡਾ ਕਾਕਾ ਜੇਲ੍ਹ 'ਚ ਸੀ ਤੇ ਹੁਣ ਕੱਲ ਦੁਪਹਿਰੇ ਪਹਿਲਾਂ ਆਏ ਆ। ਕੱਲ ਦੁਪਹਿਰੇ ਪਹਿਲਾਂ ਇਹ ਆਏ ਆ ਤੇ ਉਦੋਂ ਮੇਰਾ ਵੱਡਾ ਕਾਕਾ ਸਾਨੂੰ ਮਿਲਣ ਗਿਲਣ ਆਇਆ ਸੀ। ਤੇ ਫਿਰ ਵੱਡੇ ਕਾਕੇ ਨੂੰ ਮਿਲ ਕੇ ਤੇ ਕਹਿੰਦੇ ਆ ਵੀ ਅਸੀਂ ਤੁਹਾਡਾ ਰਾਜੀਨਾਮਾ ਕਰਾਉਣ ਆਏ ਆ।
ਕੌਣ ਹੈ?
ਇਹ ਜਿਹੜਾ ਚੈਨਪੁਰ ਵਾਲਾ ਮੁੰਡਾ, ਇਹ ਕਹਿੰਦਾ ਸੀ ਵੀ ਰਾਜੀਨਾਮਾ ਕਰਾਉਣੇ ਆ ਤੁਹਾਡਾ, ਉਦੋਂ ਦਾ ਜਿਹੜਾ ਝਗੜਾ ਹੋਇਆ, ਤੁਹਾਡੀ ਗੱਲਬਾਤ ਸੁਲ੍ਹਾ ਕਰਾਉਣੇ ਆ। ਤੇ ਅਜੇ ਵੱਡਾ ਮੇਰਾ ਕਾਕਾ ਕਹਿਣ ਡਿਆ ਵੀ ਤੂੰ ਨਾ ਜਾ ਤੇ ਤੂੰ ਉਹਨਾਂ ਦੀ, ਸਾਡੇ ਪਿੰਡ ਦਾ ਮੁੰਡਾ ਜਿਹੜਾ ਮੰਗਲ ਸਿੰਘ ਦਾ ਮੁੰਡਾ ਏ, ਇਹ ਕਹਿੰਦੇ ਇਹਦੇ ਤੋਂ ਗੱਲ ਜ਼ਿਆਦਾ ਚੱਲਦੀ ਸੀ। ਇਹੋ ਹੀ ਅੱਗੇ ਬੰਦੇ ਲੈ ਕੇ ਆਇਆ ਸੀ ਬਾਹਰੋਂ, ਇਹਨੇ ਬੰਦੇ ਸੱਦੇ ਤੇ ਹੁਣ ਵੀ ਇਹਨੇ ਹੀ ਪਾਰਟੀਆਂ ਬਾਹਰੋਂ ਸੱਦੀਆਂ ਨੇ ਮੁੰਡਿਆਂ ਦੀਆਂ।
ਤੇ ਇਹ ਉਹ ਚੈਨਪੁਰ ਵਾਲੇ ਮੁੰਡੇ ਨੂੰ ਕਹਿਣ ਡਿਆ ਵੀ ਤੂੰ ਜਾ, ਤੂੰ ਇਹਨਾਂ ਦੀ ਗੱਲ ਦੇ ਵਿੱਚ ਨਾ ਆਵੀਂ, ਇਹਨੂੰ ਆਪੇ ਅਸੀਂ ਵੀ ਕਰ ਲਾਂਗੇ ਗੱਲ ਇਹਦੇ ਨਾਲ। ਤੇ ਇਹ ਵੱਡਾ ਕਾਕਾ ਮੇਰਾ ਅਜੇ ਪਾਸੇ ਹੀ ਹੋਇਆ ਤੇ ਉਹ ਮੰਗੇ ਦਾ ਮੁੰਡਾ ਗੱਡੀ ਦੇ ਉੱਤੋਂ ਦੀ ਉਹ ਉਲਟ ਕੇ ਤੇ ਗਾਲਾਂ ਕੱਢਣ ਡਿਆ ਪਿਆ। ਇਹਨੂੰ ਮੇਰੇ ਵੱਡੇ ਕਾਕੇ ਨੂੰ ਨਹੀਂ ਪਤਾ ਵੀ ਮੰਗੇ ਦਾ ਮੁੰਡਾ ਨਾਲ ਆਇਆ ਹੈ। ਚਲੋ ਮੈਂ ਫੇਰ ਵੱਡੇ ਕਾਕੇ ਨੂੰ, ਆਪਣੇ ਮੁੰਡੇ ਨੂੰ ਘੇਰ ਕੇ ਤੇ ਅੰਦਰ ਵਾੜ ਲਿਆ। ਤੇ ਚਲੋ ਇਹ ਚਲ ਗਏ, ਨਿੱਕਾ ਮੇਰਾ ਕਾਕਾ ਘਰ ਨਹੀਂ ਸੀ ਹੈਗਾ, ਘਰ ਨਹੀਂ ਹੈਗਾ ਤੇ ਇਹ ਫੇਰ ਚਲ ਗਏ ਆ। ਤੇ ਓਨੇ ਚਿਰ ਨੂੰ ਸਰਪੰਚ ਸਾਹਿਬ ਹੋਣੀ ਆ ਗਏ ਆ ਤੇ ਸਾਰੀ ਪਾਰਟੀ ਇੱਥੇ ਸਰਪੰਚ ਦੀ ਬੈਠੀ ਰਹੀ ਆ, ਆਪਣੀ ਮੈਂਬਰ ਪੰਚਾਇਤ ਵੀ ਬੈਠੇ ਰਹੇ ਆ। ਚੱਲ ਕੋਈ ਗੱਲ ਨਹੀਂ, ਉਹਨੇ ਫੋਨ ਫਾਨ ਕੀਤੇ ਸਰਪੰਚ ਨੇ, ਕਹਿੰਦਾ ਨਹੀਂ ਆਂਟੀ ਹੁਣ ਨਹੀਂ ਕੋਈ ਆਉਂਦਾ। ਮੈਂ ਅੱਗੋਂ ਕਹਿਤਾ, ਮੈਂ ਕਿਹਾ ਪੁੱਤ ਮੈਨੂੰ ਡਰ ਲੱਗਦਾ ਵੀ ਇਹ ਇੱਕ ਮਹੀਨਾ ਹੋਇਆ ਤੇਰੇ ਅੰਕਲ ਮਰੇ ਨੂੰ ਤੇ ਉਹ ਨਾ ਹੋਏ ਮੇਰੇ ਮੁੰਡਿਆਂ ਦਾ ਫੇਰ ਕੋਈ ਗੱਲ ਕਰੇ ਨਾ। ਤੇ ਮੈਂ ਕਿਹਾ ਮੈਨੂੰ ਡਰ ਲੱਗਦਾ ਹੈ। ਤੇ ਇਹ ਇਹਨਾਂ ਨੇ ਕਹਿ ਕੇ ਤੇ ਚੱਲ ਮੋੜ ਦਿੱਤੇ ਆ। ਇਹ ਸਰਪੰਚ ਕਹਿੰਦਾ ਵੀ ਨਹੀਂ ਹੁਣ ਨਹੀਂ ਆਉਂਦਾ। ਅਜੇ ਸਰਪੰਚ ਕਹਿੰਦਾ ਮੈਂ ਚਗਾਵੇਂ ਚੱਲਿਆ ਵਾਂ ਤੇ ਮੈਂ ਕੱਪੜੇ ਸੀਪਣੇ ਦੇਣ ਚੱਲਿਆ, ਕੋਈ ਨਹੀਂ ਆਂਟੀ ਮੈਂ ਫੇਰ ਆ ਜਾਨਾ। ਉਹ ਅਜੇ ਚਗਾਵੇਂ ਸਰਪੰਚ ਪਹੁੰਚਾ ਹੀ ਆ ਤੇ ਇਹ ਮਗਰੋਂ ਹਥਿਆਰ ਲੈ ਕੇ ਆ ਗਏ ਆ। ਇਹਨਾਂ ਨੇ ਆਉਂਦਿਆਂ ਹੀ ਗਾਲ ਮੰਦਾ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ।
ਇਹ ਕਿੰਨੇ ਕੁ ਵਜੇ ਦਾ ਟਾਈਮ ਹੈ ਦੁਬਾਰਾ ਜਦੋਂ?
ਦੁਬਾਰਾ ਜਦੋਂ ਆਏ ਉਦੋਂ 5:30 ਵਜੇ ਦਾ ਟਾਈਮ ਹੈ।
ਕਿੰਨੇ ਕੁ ਜਾਣੇ?
ਇਹ ਘੱਟੋ ਘੱਟ ਵੀ ਇਹ ਪੰਜ ਬੰਦੇ ਤੇ ਛੇ ਇਹ ਜਿਹੜੇ ਲਿਖਾਏ ਨੇ ਇਹ ਨੇ ਤੇ ਬਾਕੀ 10 12 ਮੁੰਡੇ ਹੋਰ ਹੀ, ਤਿੰਨ ਗੱਡੀਆਂ ਆਈਆਂ ਨੇ।
ਪੁਲਿਸ ਆਈ ਮੁੜ ਕੇ ਮੌਕੇ ਤੇ?
ਹਾਂਜੀ, ਪੁਲਿਸ ਮਗਰੋਂ ਆ ਗਈ ਮੌਕੇ ਤੇ, ਪੁਲਿਸ ਨੇ ਸਾਰੇ ਖੋਲ ਖਾਲ ਵੀ ਖੜੇ ਆ ਫੜ ਕੇ।
ਕਿਸੇ ਕਿਸਮ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਗੋਲੀ ਦਾ?
ਨੁਕਸਾਨ ਗੋਲੀ ਦਾ ਤਾਂ ਮੈਂ ਤੁਹਾਨੂੰ ਦੱਸਣ ਡਈ ਆ ਵੀ ਮੈਂ ਤੇ ਇਸ ਤਰ੍ਹਾਂ ਕਰ ਕਰਕੇ ਅੱਗੇ ਤੇ ਮੈਂ ਗਾਂਹ ਗਾਂਹ ਤੁਰੀ ਗਈ ਤੇ ਉਹ ਪਿਛਾਂਹ ਪਿਛਾਂਹ ਤੁਰੀ ਗਏ ਤੇ ਗੋਲੀਆਂ ਚਲਾਉਂਦੇ ਗਏ ਆ। ਕਦੀ ਮੇਰੇ ਇਧਰੋਂ ਦੀ, ਕਦੀ ਮੇਰੇ ਇਧਰੋਂ ਦੀ, ਕਦੀ ਮੇਰੇ ਸਿਰ ਤੋਂ ਦੀ ਲੰਘਾਈ ਗਏ ਆ। ਅੱਗੋਂ ਕਦੋਂ ਭੱਜੇ ਨੇ? ਜਦੋਂ ਇਹਨਾਂ ਮੇਰਾ ਬੱਚਿਆਂ ਨੇ ਅੱਗੋਂ ਇੱਟ ਰੋੜਾ ਚਲਾਉਣਾ ਸ਼ੁਰੂ ਕੀਤਾ ਵੀ ਫੇਰ ਭੱਜੇ ਨੇ। ਵੀ ਹਾਂਜੀ, ਗੋਲੀਆਂ ਘੱਟੋ ਘੱਟ ਵੀ ਉਹਨਾਂ ਨੇ 10 15 ਗੋਲੀਆਂ ਤੇ ਆਹ ਵੱਡੀ ਜਿਹੜੀ ਦੋ ਮੂੰਹਾਂ ਵਾਲੀ ਸੀ ਉਹਦੀਆਂ ਚਲਾਈ ਗਿਆ ਮੁੰਡਾ ਚੈਨਪੁਰ ਵਾਲਾ।
ਕਿੰਨੀ ਗੋਲੀ ਚਲਾਈ ਹੈ? ਕਿੰਨੀ ਗੋਲੀ ਚਲਾਈ ਹੈ?
ਤੇ ਜਿਹੜਾ ਇਹ ਆਪਣੇ ਪਿੰਡ ਵਾਲੇ ਆ, ਇਹਨਾਂ ਨੇ ਇੱਕ ਨੇ ਪਤਾ ਨਹੀਂ ਕਿੰਨੇ ਪਿਸਟਲ, ਮੈਨੂੰ ਨਹੀਂ ਪਤਾ ਇੰਨਾ ਪਤਾ ਮੁੰਡਿਆਂ ਦਾ, ਨਾ ਪਿਸਟਲ ਫੜੀ ਉਹਦੇ ਛੇ ਫਾਇਰ ਉਹਦੇ ਹੋਏ ਆ, ਪੁਲਿਸ ਨੇ ਫੜੇ ਆ ਸਾਰੇ, ਖੋਲ ਖਾਲ ਸਾਰੇ ਉਹਨਾਂ ਦੇ ਕੋਲ ਆ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਮੈਂ ਇਹੋ ਕਰਨੀ, ਮੈਨੂੰ ਗਾਂਹ ਵਾਸਤੇ ਇਹਨਾਂ ਧੀਆਂ ਪੁੱਤ, ਮੈਨੂੰ ਤੇ ਪੁੱਤ ਇਹੋ ਪੁੱਤ ਹੀ ਚਾਹੀਦੇ ਆ।
ਮੰਗ ਕੀ ਕਰਦੇ ਜੀ?
ਇਹਨਾਂ ਪੁੱਤਾਂ ਬਾਰੇ ਤੇ ਮੈਂ ਤੁਰੀ ਫਿਰਦੀ ਆ, ਇਹਨਾਂ ਦੀ ਜ਼ਿੰਦਗੀ ਮੈਨੂੰ ਚਾਹੀਦੀ ਹੈ। ਇਹੋ ਜਿਹੇ ਤੇ ਕੱਲ ਨੂੰ ਮੇਰੇ ਬੱਚੇ ਵੀ ਚੁੱਕ ਕੇ ਲੈ ਜਾਣਗੇ।
ਪੁਲਿਸ ਨੇ ਕਾਰਵਾਈ ਕਰਤੀ ਕੋਈ?
ਹਾਂਜੀ, ਪੁਲਿਸ ਦੀ ਕਾਰਵਾਈ ਕੀਤੀ ਹੈ।
ਇਸੇ ਤਹਿਤ ਹੀ ਦੂਜੀ ਧਿਰ ਦੇ ਮੰਗਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਬੱਚਿਆਂ ਦੀ ਕਿਸੇ ਨਾਲ ਲੜਾਈ ਹੋਈ ਸੀ, ਇਸ ਬਾਰੇ ਉਹਨਾਂ ਨੂੰ ਕੋਈ ਪਤਾ ਨਹੀਂ, ਪਰ ਸ਼ਾਮ ਦੇ ਸਮੇਂ ਮਨਿੰਦਰ ਸਿੰਘ ਤੇ ਪੱਪੀ ਦੋਵਾਂ ਭਰਾਵਾਂ ਨੇ ਕੁਝ ਨੌਜਵਾਨਾਂ ਨੂੰ ਨਾਲ ਲੈ ਕੇ ਘਰ ਵਿੱਚ ਦਾਖਲ ਹੋਏ ਅਤੇ ਜਿਹੜੀ ਉਹਨਾਂ ਦੇ ਘਰ ਵਿੱਚ ਗੱਡੀ ਇਨੋਵਾ ਖੜੀ ਸੀ ਅਤੇ ਉਹਨਾਂ ਦੇ ਗਵਾਂਢੀ ਸਾਬਕਾ ਮੈਂਬਰ ਪੰਚਾਇਤ ਪੂਰਨ ਸਿੰਘ ਦੇ ਘਰ ਜਿਹੜੀ ਗੱਡੀ ਖੜੀ ਉਹਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਅਤੇ ਉਹਨਾਂ ਨੂੰ ਗਾਲੀ ਗਲੋਚ ਵੀ ਕੀਤਾ ਅਤੇ ਉਹਨਾਂ ਨੇ ਉੱਚ ਅਧਿਕਾਰੀਆਂ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ।
ਮੰਗਲ ਸਿੰਘ ਭਾਜੀ।
ਕਿਹੜਾ ਪਿੰਡ ਹੈ?
ਪਿੰਡ ਖਵਾਲੀ।
ਇੱਕ ਨਾ ਪੱਪੀ ਕੇ ਪਰਿਵਾਰ ਨੇ ਕਿਹਾ ਵਾ ਵੀ ਸਾਡੇ ਇਹਦਾ ਘਰ ਆਣ ਕੇ ਗੋਲੀਆਂ ਚਲੀਆਂ, 15-20 ਜਣੇ ਆਏ ਸਾਡੇ ਘਰ, ਸਾਡੇ ਘਰ ਤੇ ਹਮਲਾ ਕੀਤਾ ਜੀ, ਕੀ ਮਸਲਾ ਉਹਦਾ?
ਭਾਜੀ, ਉਹ ਤਾਂ ਆਪਣਾ ਕੋਈ ਮਸਲਾ ਨਹੀਂ ਹੈਗਾ, ਬਾਕੀ ਉਹਨਾਂ ਆਣ ਕੇ ਮੇਰੇ ਘਰ ਆਣ ਕੇ ਨੁਕਸਾਨ ਬਾਅਦ ਚ ਕੀਤਾ ਉਹਨਾਂ ਨੇ। ਉਹ ਜੇ ਉਹਨਾਂ ਦੀ ਗੋਲੀ ਉਹਨਾਂ ਕੋਲ ਰਸਤ ਹੈਗੀ, ਆਪਣਾ ਤਾਂ ਕੋਈ ਉਹਨਾਂ ਨਾਲ ਹਿਸਾਬ ਕਿਤਾਬ ਹੈਗਾ ਨਹੀਂ ਹੈ। ਜਾਣ ਬੁੱਝ ਕੇ ਆਣ ਕੇ ਮੇਰੇ ਘਰ ਚ ਉਹਨਾਂ ਗੱਡੀਆਂ ਮੇਰੀਆਂ ਤੋੜੀਆਂ।
ਉਹ ਕਹਿੰਦੇ ਇਹਨਾਂ ਦੇ ਮੁੰਡੇ ਨਾਲ ਨੇ।
ਤੁਹਾਡੇ ਕੋਲ ਮੁੰਡੇ ਨਾਲ ਗੋਲੀ ਗਾਲੀ ਚਲਾ ਕੇ?
ਮੁੰਡਾ ਕੋਈ ਹੋਊਗਾ ਨਾਲ, ਮੈਂ ਕਹਿ ਨਹੀਂ ਸਕਦਾ, ਆਪਾਂ ਬੱਚਿਆਂ ਦੀ ਸਹੁੰ ਨਹੀਂ ਦੇ ਸਕਦੇ, ਇੱਕ ਅੱਧਾ ਹੋ ਸਕਦਾ ਨਾਲ ਹੋਏ, ਕੋਈ ਕਹਿ ਨਹੀਂ ਸਕਦੇ। ਬਾਕੀ ਗੱਲ ਕਰਨਾ ਮੌਕਾ ਨਹੀਂ ਤਾਂ ਭਾਈ ਮੱਥੇ 'ਤੇ ਪਿਸਤੌਲ ਵਾਲਾ ਮੇਰੇ ਮੱਥੇ ਰੱਖਿਆ ਨੇ, ਪਿੱਲੇ ਤੇ ਨਾਲ ਲਾ ਕੇ ਤੇ ਇਹਦੇ ਭਰਾ ਨੇ ਗੱਡੀਆਂ ਤੋੜੀਆਂ ਕਾਕੇ ਨੇ।
ਕਿੰਨੀਆਂ ਗੱਡੀਆਂ ਤੋੜੀਆਂ?
ਆਹ ਦੋਵੇਂ ਗੱਡੀਆਂ ਵੇਖ ਲੋਕੀਆਂ।
ਤੁਹਾਡੇ ਘਰੇ ਆਣ ਕੇ ਤੋੜੀਆਂ?
ਹਾਂ, ਘਰੇ ਆਣ ਕੇ ਤੋੜੀਆਂ ਗੱਡੀਆਂ। ਆਹ ਵੇ ਸਾਰਾ ਕੁਛ ਹੀ ਖਿਲਰਿਆ ਪਿਆ, ਕੱਚ ਵੀ ਖਿਲਰਿਆ ਸਾਰਾ ਕੁਛ।
ਪੁਲਿਸ ਆਈ ਕੀ ਪੁਲਿਸ ਨੂੰ ਕੀਤਾ ਸੂਚਿਤ ਜੀ?
ਭਾਈ ਉਹ ਦਰਖਾਸਤ ਗਈ ਹੈਗੀ, ਆਪਾਂ ਕੀਤੀ, ਉਸ ਤੋਂ 12 ਦੀ ਵੀ ਰਾਤ ਹੀ ਰਿਪੋਰਟ ਕੀਤੀ ਸੀ।
ਉਹਨਾਂ ਕੋਲ ਹਥਿਆਰ ਵੀ ਸੀ?
ਹਥਿਆਰ ਹੈਗੇ ਉਹਨਾਂ ਕੋਲ?
ਹਥਿਆਰ ਉਹ ਕੋਲ ਪਿਸਟਲ ਸੀ ਤੇ ਭਾਈ ਮੱਥੇ 'ਚ ਲੱਗਾ ਸੀ, ਉਦਾਂ ਹਥਿਆਰ ਲੱਗਣ ਦਾ ਚਾਂਸ ਨਹੀਂ ਹੈਗਾ।
ਕਿੰਨੇ ਕੁ ਬੰਦੇ ਸੀ?
ਉਹ ਭਾਈ ਹਾਲ ਦੀ ਘੜੀ 'ਚ ਚਾਰ ਜਾਣੇ ਸਾਡੇ ਐਂਟਰੀ ਪਾਈ ਉਹਨਾਂ ਨੇ ਘਰ ਦੇ ਵਿੱਚ, ਬਾਕੀ ਬੂਹਾ ਲੰਘੇ ਦੋ ਜਾਣੇ, ਬਾਕੀ ਇੱਥੇ ਘਰ ਦੇ ਵਿੱਚ ਹੀ ਖਲੋਤੇ ਸੀ, ਕੋ ਆਪਣੇ ਘਰ ਦੇ ਵਿੱਚ ਹੀ ਜਗ੍ਹਾ ਛੱਡੀ ਆਪਾਂ।
ਹਾਂਜੀ, ਖਵਾਲੀ ਆ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਦੀਪ ਕੌਰ।
ਇੱਕ ਨਾ ਪੱਪੀ ਕਹਿੰਦੇ ਦੱਸਿਆ ਵੀ ਸਾਡੇ ਘਰ ਆਣ ਕੇ ਤਾਂ ਗੋਲੀਆਂ ਚਲਾਈਆਂ ਤੁਹਾਡੇ।
ਹਾਂਜੀ ਭਾਜੀ, ਮੈਨੂੰ ਨਹੀਂ ਇਸ ਚੀਜ਼ ਦਾ ਪਤਾ, ਸਾਨੂੰ ਤੇ ਇੰਨਾ ਪਤਾ ਜੇ ਵੀ ਸਾਡੇ ਘਰ ਆਣ ਕੇ ਜਦੋਂ ਡਹਿ ਪਿਆ ਨਾ ਆਣ ਕੇ ਤੋੜ ਭੰਨ ਕਰਨ, ਸਾਨੂੰ ਤੇ ਇਸ ਚੀਜ਼ ਦਾ ਪਤਾ ਜੀ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ।
ਕਿਹਨੇ ਕੀਤੀ?
ਪੱਪੀ ਨੇ ਕੀਤੀ ਆ। ਹਾਂਜੀ।
ਅੱਛਾ।
ਪੱਪੀ ਨੇ ਕੀਤੀ ਤੇ ਕਾਕੇ ਨੇ, ਦੋਵੇਂ ਭਰਾ ਆਏ ਨੇ ਸਾਡੇ ਘਰ, ਬਾਕੀ ਮੁੰਡੇ ਮਗਰ ਖਲੋਤੇ ਰਹੇ ਆ। ਆਹ ਗੱਡੀ ਤੋੜ ਭੰਨ ਕਰ ਗਏ ਜੇ ਸਾਰੀ ਦੋਨੇ ਹੀ।
ਤੇ ਜਿਹੜੀਆਂ ਗੋਲੀਆਂ ਚਲਾਈਆਂ ਉਹ ਕਹਿੰਦੇ ਵਾਹਵਾ ਇਹਨਾਂ 15-20 ਬੰਦੇ ਲਿਆਂਦੇ ਬਾਹਰੋਂ ਤੇ ਕੁਝ ਆਪਣੇ ਘਰ ਦੇ।
ਉਹਦੇ ਬਾਰੇ ਸਾਨੂੰ ਨਹੀਂ ਜੀ ਭਾਜੀ ਪਤਾ। ਹਾਂਜੀ, ਬਹੁਤ ਜ਼ਿਆਦਾ ਸਾਡਾ ਤੇ ਬਹੁਤ ਨੁਕਸਾਨ ਕਰ ਗਏ ਨੇ।
ਕੋਈ ਹਥਿਆਰ ਵੀ ਹੈਗੇ ਸੀ ਉਹਨਾਂ ਕੋਲੇ?
ਹਾਂਜੀ, ਪਿਸਤੌਲ ਲੈ ਕੇ ਆਇਆ, ਸਾਨੂੰ ਡਰਾ ਕੇ ਗਿਆ ਆ ਵੀ ਤੁਹਾਡੇ ਮੁੰਡਿਆਂ ਨੂੰ ਮਾਰਨ ਆਇਆ ਮੈਂ, ਕੱਢੋ ਮੁੰਡੇ ਬਾਹਰ। ਹਾਂਜੀ, ਦੋ। ਹਾਂਜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਹਾਂਜੀ।
ਤੁਸੀਂ ਗਏ ਪੁਲਿਸ ਕੋਲ?
ਨਹੀਂ, ਘਰ ਸਾਡੇ ਨਹੀਂ ਕੋਈ ਵੀ ਆਇਆ।
ਤੁਸੀਂ ਗਏ ਥਾਣੇ?
ਦਰਜ ਕਰਾਈ, ਹਾਂਜੀ, ਰਿਪੋਰਟ ਦਰਜ ਕਰਾਈ ਹੈ।
ਅੱਛਾ।
ਹਾਂਜੀ, ਅੱਜ ਕਰਾਈ ਹੈ। ਹਾਂਜੀ।
ਇਸੇ ਤਹਿਤ ਹੀ ਥਾਣਾ ਲੋਪੋਕੇ ਦੀ ਪੁਲਿਸ ਮੌਕੇ ਤੇ ਪੁੱਜੀ ਅਤੇ ਉਹਨਾਂ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਉਹਨਾਂ ਨੇ ਆਖਿਆ ਕਿ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਇਹ ਮਾਮਲਾ ਜਿਹੜਾ ਹੈ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ।